ਮੈਂ ਤਾਂ ਹੁਣ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਆ ਕਿ ਰਹਿੰਦੀ ਦੁਨੀਆ ਤੱਕ ਔਰ ਰਹਿੰਦੇ ਟਾਈਮ ਤੱਕ ਮਨਦੀਪ ਕੌਰ ਦੇ ਸੂਟ ਤੁਹਾਡੇ ਕੋਲ ਹੀ ਆਉਣਗੇ, ਤੁਸੀਂ ਬਣਾ ਕੇ ਭੇਜਣੇ ਆ। ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗੀ ਕਿ Suit Patiala Shahi ਤੋਂ ਜ਼ਰੂਰ ਇੱਕ ਵਾਰ ਇਹਨਾਂ ਨੂੰ ਮੌਕਾ ਦਿਓ। ਇੰਨਾ ਸੋਹਣਾ ਕੰਮ ਕਰਦੇ ਆ, ਇੰਨੇ ਰਿਸਪੌਂਸਿਵ ਨੇ, ਇੰਨਾ ਸੋਹਣਾ ਮਟੀਰੀਅਲ ਯੂਜ਼ ਕਰਦੇ ਆ ਔਰ ਜਿੱਦਾਂ ਤੁਹਾਡਾ ਬਜਟ ਹੁੰਦਾ ਉਹਦੇ ਬਜਟ ਦੇ ਅਕੋਰਡਿੰਗ ਤੁਹਾਨੂੰ ਬਣਾ ਕੇ ਦਿੰਦੇ ਆ। ਇੰਨੀ good customer service, I have no words for that, but ਇਹੀ ਦੁਆ ਕਰਦੀ ਹਾਂ ਵੀ ਬਾਬਾ ਜੀ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤੁਸੀਂ ਮਿਹਨਤ ਕਰੋ, ਤੁਸੀਂ ਸ਼ਾਈਨਿੰਗ ਸਟਾਰ ਹੋਵੋ, ਹੋਰ ਕਹੋਗੇ ਕਿਉਂਕਿ ਤੁਹਾਡਾ ਕੰਮ ਹੀ ਇੰਨਾ ਵਧੀਆ। I don't think so ਕਿ ਕਿਸੇ ਨੂੰ ਕੋਈ ਪ੍ਰੋਬਲਮ ਹੋਊਗੀ। ਪਲੀਜ਼ ਸਾਰੇ ਇਹਨਾਂ ਨੂੰ ਜ਼ਰੂਰ ਮੌਕਾ ਦਿਓ। It's my personal review for them. Beautiful, beautiful design, beautiful style.
ਅੱਜ ਇੱਕ ਵੀਡੀਓ ਆਈ, ਉਸ 'ਚ ਇੱਕ ਬਹੁਤ ਸੋਹਣਾ ਮੈਸੇਜ ਸੀਗਾ, ਜਿਹਦੇ ਕੋਲ ਤੇ ਹੈਗਾ ਪੈਸਾ ਉਹ ਤੰਦਰੁਸਤੀ ਭਾਲਦਾ, ਜਿਹਦੇ ਕੋਲ ਤੰਦਰੁਸਤੀ ਹੈ, ਜਿਹੜਾ ਸਰੀਰ ਪੱਖੋਂ ਮਿਹਨਤ ਕਰਦਾ ਉਹ ਪੈਸਾ ਭਾਲਦਾ। ਤੇ ਗੱਲ ਆ ਕੇ ਉੱਥੇ ਮੁੱਕ ਜਾਂਦੀ ਹੈ ਕਿ ਰੱਬ ਨੇ ਜਿੰਨਾ ਦਿੱਤਾ ਉਸ 'ਚ ਖੁਸ਼ ਰਹੋ, ਐਵੇਂ ਵਾਧੂ ਦੀਆਂ ਇੱਛਾਵਾਂ ਆਪਦੇ ਮਨ 'ਚ ਪਾਲ ਕੇ ਕੋਈ ਫਾਇਦਾ ਨਹੀਂ, ਐਵੇਂ ਆਪਾਂ ਕੋਈ ਰੋਗ ਲਾ ਲੈਂਦੇ ਹਾਂ। ਬਾਹਲਾ ਸੋਚ ਕੇ ਰੱਬ ਦੀਆਂ ਰਜ਼ਾ 'ਚ ਰਾਜੀ ਰਹੋ ਤੇ ਰੱਬ ਦਾ ਸ਼ੁਕਰਾਨਾ ਮੰਨੋ। ਕੋਈ ਬੰਦਾ ਤਾਂ ਢੂਹੀ ਸਿੱਧੀ ਕਰਦੇ ਹੀ ਸੌਂ ਜਾਂਦਾ ਤੇ ਕੋਈ ਬੰਦੇ ਨੂੰ ਨੀਂਦ ਨਹੀਂ ਆਉਂਦੀ ਤੇ ਉਹ ਨੀਂਦ ਦੀਆਂ ਗੋਲੀਆਂ ਲੈਂਦਾ। ਸੋ ਆਪਦੇ ਸਰੀਰ ਵੱਲ ਧਿਆਨ ਦਿਓ, ਰੱਬ ਦਾ ਸ਼ੁਕਰਾਨਾ ਕਰੋ, ਕਿਸੇ ਦਾ ਮਾੜਾ ਨਾ ਕਰੋ। ਸੋ ਸੂਟ ਦੀ ਗੱਲ ਕਰੀਏ, ਬੋਟਲ ਗ੍ਰੀਨ ਕਲਰ ਦਾ ਸੂਟ ਬਣਾਇਆ, ਬਹੁਤ ਹੀ ਪਿਆਰਾ design ਹੈ। ਟਾਈ ਡਾਈ ਦੁਪੱਟਾ ਰੈਡੀ ਕੀਤਾ, ਪਿਓਰ ਔਰਗੈਂਜਾ ਦਾ ਖਿਚੜੀ ਲੈਸ ਪਲੱਸ ਬਾਰਡਰ ਵਰਕ ਕੀਤਾ ਹੋਇਆ, ਕਲਰ ਕੋਈ ਵੀ ਕਸਟਮਾਈਜ਼ ਕਰ। ਸੁਬਾਹ ਸੁਬਾਹ ਮੈਡਮ ਨਾਲ ਗੱਲ ਹੋਈ, ਕਹਿੰਦੇ ਭਾਜੀ ਪਕੌੜੇ ਲੱਡੂ ਜ਼ਿਆਦਾ ਖਾ ਲਏ ਕੇ? ਮੈਂ ਕਿਹਾ ਮੈਮ ਕੀ ਹੋ ਗਿਆ? ਕਹਿੰਦੇ ਤੁਹਾਡਾ ਗਲਾ ਬੈਠਿਆ ਹੋਇਆ ਲੱਗਦਾ, ਭਾਰੀ ਭਾਰੀ ਜਿਹੀ ਆਵਾਜ਼ ਲੱਗੀ ਜਾਂਦੀ ਹੈ। ਮੈਂ ਕਿਹਾ ਨਹੀਂ ਮੈਮ, ਇੱਦਾਂ ਦਾ ਕੁਛ ਨਹੀਂ ਹੈਗਾ, ਉਹ ਬਸ ਸੁਬਾਹ ਉੱਠੇ ਆ ਤੇ ਸੁਬਾਹ ਸ਼ਾਮ ਨੂੰ ਥੋੜ੍ਹਾ ਜਿਹਾ ਹੋ ਜਾਂਦਾ ਤੇ ਬਾਕੀ ਮੌਸਮ ਵੀ ਇਹੋ ਜਿਹਾ ਚੱਲ ਰਿਹਾ। ਕਹਿੰਦੇ ਭਾਜੀ ਧਿਆਨ ਰੱਖੋ, ਬਿਮਾਰ ਹੋਣਾ ਨਹੀਂ, ਐਵੇਂ ਬਿਮਾਰ ਹੋ ਗਏ ਸੀਜ਼ਨ ਦਾ ਟਾਈਮ ਹੈ, ਮੁੜ ਕੇ ਕੰਮ ਰੁਕ ਜਾਣਾ, ਤੇ ਮਸਤ ਜਿਹੀ ਕੋਈ ਚਾਹ ਪੀ ਲਓ ਬਣਾ ਕੇ ਅਦਰਕ ਕੁੱਟ ਕੇ, ਤੇ ਉਹ ਨਾਲ ਗਲਾ ਸਾਰਾ ਕੁਝ ਠੀਕ ਹੋ ਜਾਊਗਾ। ਸੋ ਗੱਲ ਕਰੀਏ ਸੂਟ ਦੀ ਤਾਂ ਸੂਟ ਦਾ ਆਪਾਂ ਨੇਵੀ ਬਲੂ ਕਲਰ ਹੈ, ਬਹੁਤ ਹੀ ਪਿਆਰਾ। ਇਸ ਤੇ ਆਪਾਂ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ, ਕੰਟਰਾਸਟ ਆਪਾਂ ਥ੍ਰੈਡ ਲਗਾਏ ਹੋਏ ਹੈ, ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ ਪੈਂਟ ਸੂਟ ਬਣਾਇਆ ਹੋਇਆ। ਪਿਓਰ ਨੈਚੁਰਲ ਕਰੇਪ ਸੂਟ ਦਾ ਫੈਬਰਿਕ ਆਏਗਾ ਤੇ ਪਿਓਰ ਚਨੂਨ ਦਾ ਆਪਾਂ ਦੁਪੱਟਾ ਲਗਾਇਆ। ਪੈਂਟ ਆਪਾਂ ਪਲੇਨ ਬਣਾਈ ਹੈ। ਕਮੀਜ਼ ਤੇ ਆਪਾਂ ਬਹੁਤ ਹੀ ਜ਼ਿਆਦਾ ਪਿਆਰਾ ਵਰਕ ਕੀਤਾ ਹੋਇਆ ਹੈ। ਦੁਪੱਟੇ ਤੇ ਵੀ ਆਪਾਂ four side cut work finishing border ਤੇ ਵਿੱਚ ਆਪਾਂ ਫਲਾਵਰ ਵਰਕ ਕੀਤਾ ਹੋਇਆ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ। design ਬਹੁਤ ਜ਼ਿਆਦਾ ਪਿਆਰਾ ਹੈ, ਚਾਹੇ ਤੁਸੀਂ ਆਪਣੇ ਮਦਰ ਲਈ ਬਣਾ ਲਓ, ਆਪਣੇ ਲਈ ਬਣਾ ਲਓ, ਕਿਸੇ ਵੀ ਪਾਰਟੀ ਤੇ ਪਾ ਲਓ, ਸ਼ਰਾਰੇ, ਗਰਾਰੇ, ਲਹਿੰਗੇ ਸਟਾਈਲ 'ਚ ਕਿਸੇ 'ਚ ਵੀ ਬਣਾ ਲਓ। ਮੈਡਮ ਕਹਿੰਦੇ ਭਾਜੀ ਮੈਨੂੰ ਹੈਵੀ ਸੂਟ ਪਾਣੇ ਬਿਲਕੁਲ ਵੀ ਪਸੰਦ ਨਹੀਂ, ਬਟ ਮੈਨੂੰ ਮੈਰਿਜ ਕਰਕੇ ਹੈਵੀ ਸੂਟ ਪਾਣੇ ਪੈਣਗੇ ਤੇ ਵਿਆਹ ਤੋਂ ਬਾਅਦ ਵੀ ਪਾਣੇ ਪੈਣਗੇ। ਮੈਂ ਕਿਹਾ ਤੁਸੀਂ ਨਾ ਜਮਾਂ ਮੇਰੇ ਮੰਮਾ ਵਰਗੇ ਹੋ।
ਉਹਨਾਂ ਨੂੰ ਵੀ ਹੈਵੀ ਸੂਟ ਬਿਲਕੁਲ ਨਹੀਂ ਪਸੰਦ ਅਤੇ ਜਦੋਂ ਉਹ ਕੋਈ ਹੈਵੀ ਸੂਟ ਦੇਖਦੇ ਨਾ, ਜਦੋਂ ਅਸੀਂ ਫੋਟੋਗ੍ਰਾਫੀ ਕਰਦੇ ਹੁੰਦੇ ਹਾਂ, ਤਾਂ ਕਹਿੰਦੇ ਹੁੰਦੇ ਪਤਾ ਨਹੀਂ ਕਿਵੇਂ ਪਾਉਣਗੇ, ਮੈਨੂੰ ਤਾਂ ਦੇਖ ਕੇ ਘਬਰਾਹਟ ਹੋਈ ਜਾਂਦੀ ਹੈ। ਸੋ ਇਹ ਆਪਾਂ ਵਾਈਨ ਕਲਰ 'ਚ ਉਹਨਾਂ ਲਈ ਸ਼ਰਾਰਾ ਸੂਟ ਰੈਡੀ ਕੀਤਾ ਹੈ। ਮੈਡਮ ਕਹਿੰਦੇ, ਭਾਜੀ ਤੁਹਾਡੀਆਂ ਵੀਡੀਓਜ਼ ਦੇਖ ਕੇ ਬਹੁਤ ਸੋਹਣਾ ਲੱਗਦਾ ਅਤੇ ਤੁਸੀਂ ਵੀ ਮੇਰੇ ਸੂਟ ਦੀ ਵੀਡੀਓ ਪਾਉਂਗੇ ਨਾ? ਮੈਂ ਕਿਹਾ, ਮੈਡਮ ਨਾ ਵਾਲੀ ਕੀ ਗੱਲ ਹੈ ਜੀ, ਇੱਕ ਤਾਂ ਆਪਾਂ ਸੂਟ ਇੰਨਾ ਸੋਹਣਾ ਬਣਾਇਆ ਅਤੇ ਉੱਤੋਂ ਡਿਜ਼ਾਈਨ, ਕਲਰ ਸਾਰਾ ਕੁਛ ਏ ਕਲਾਸ, ਅਤੇ ਮੈਂ ਕਿਹਾ ਜ਼ਰੂਰ ਪਾਵਾਂਗੇ ਵੀਡੀਓ। ਸੋ ਉਹਨਾਂ ਲਈ ਆਪਾਂ ਇਹ ਕਮੀਜ਼ 'ਤੇ ਹੈਵੀ ਵਰਕ ਕੀਤਾ ਹੋਇਆ, ਸਾਰਾ ਆਪਾਂ ਹੈਂਡ ਵਰਕ ਕੀਤਾ ਹੋਇਆ, ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ, ਪਲੱਸ ਆਪਾਂ ਇਸ 'ਚ ਮਲਟੀ ਕਲਰ ਦੇ ਫਲਾਵਰ ਪਾਏ ਹੋਏ ਆ। ਬਹੁਤ ਹੀ ਪਿਆਰਾ ਪੀਸ ਰੈਡੀ ਹੋਇਆ, ਸ਼ਰਾਰੇ ਲੁੱਕ 'ਚ ਰੈਡੀ ਹੋਇਆ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ, ਡਿਜ਼ਾਈਨ ਬਹੁਤ ਸੋਹਣਾ ਹੈ। ਬਾਜੂ 'ਤੇ ਵੀ ਆਪਾਂ ਹੈਵੀ ਵਰਕ ਕੀਤਾ ਹੋਇਆ, ਪਲੱਸ ਆਪਾਂ ਇਸ 'ਚ ਨੈਕ 'ਚ ਮਿਰਰ ਲਗਾਏ ਹੋਏ ਆ, ਬਾਜੂ 'ਤੇ ਵੀ ਆਪਾਂ ਮਿਰਰ ਲਗਾਏ ਹੋਏ ਆ। ਦੁਪੱਟਾ ਆਪਾਂ ਚਨੂਨ ਦਾ ਲਗਾਇਆ, ਉਸ 'ਤੇ ਆਪਾਂ four side cut work finishing border ਕੀਤੀ ਹੋਈ ਹੈ। ਇਹ ਸੂਟ ਮੇਰੇ ਕੋਲ ਆਫਿਸ 'ਚ ਦੋ ਤਿੰਨ ਜਾਣੇ ਦੇਖ ਕੇ ਗਏ ਆ ਅਤੇ ਦੋਨਾਂ ਤਿੰਨਾਂ ਨੇ ਫਾਈਨਲ ਕਰਕੇ ਗਏ ਆ, ਅਤੇ ਹੁਣ ਜਿਹੜਾ ਵੀ ਇਹ ਸੂਟ ਨੂੰ ਦੇਖੂਗਾ ਤਾਂ ਮੈਨੂੰ ਲੱਗਦਾ ਉਸ ਤੋਂ ਰਿਹਾ ਨਹੀਂ ਜਾਣਾ ਔਡਰ ਕੀਤੇ ਬਿਨਾਂ। ਸੋ ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਦਾਂ ਦਾ ਲੱਗਿਆ। ਇਹ ਆਪਾਂ ਇੱਕ ਜਾਗੋ ਆਊਟਫਿਟ ਰੈਡੀ ਕੀਤੀ ਹੈ। ਐਕਚੁਅਲੀ ਇਹ ਆਪਾਂ ਰੈਡੀ ਨਹੀਂ ਕੀਤੀ, ਇਹ ਆਪਣੇ ਕੋਲ ਰੈਡੀ ਪਈ ਸੀਗੀ। ਮੈਡਮ ਨੇ ਸਾਰੇ ਵਿਆਹ ਦੀ ਸੂਟ ਆਪਣੇ ਤੋਂ ਰੈਡੀ ਕਰਵਾਈ ਸੀ ਅਤੇ ਜਦੋਂ ਉਹ ਪਿਕ ਕਰਨ ਆਏ ਸੀਗੇ ਆਪਣੀ ਸਿਸਟਰ ਨਾਲ, ਤਾਂ ਉਹਨਾਂ ਦੀ ਸਿਸਟਰ ਦੀ ਕੋਈ ਵੀ ਜਾਗੋ ਆਊਟਫਿਟ ਫਾਈਨਲ ਨਹੀਂ ਹੋਈ ਸੀਗੀ। ਸੋ ਉਹ ਕਹਿੰਦੇ ਕਿ ਭਾਜੀ ਕੋਈ ਜਾਗੋ ਆਊਟਫਿਟ ਦਿਖਾ ਦਿਓ, ਮੇਰੀ ਸਿਸਟਰ ਨੂੰ ਕੋਈ ਵੀ ਪਸੰਦ ਨਹੀਂ ਆ ਰਹੀ, ਉਹ ਅਨਮੈਰਿਡ ਹੈ। ਅਤੇ ਉਹਨਾਂ ਨੂੰ ਮੈਂ ਇਹ ਪਹਿਲਾ ਪੀਸ ਹੀ ਦਿਖਾਇਆ ਸੀਗਾ ਅਤੇ ਪਹਿਲਾ ਹੀ ਪੀਸ ਉਹਨਾਂ ਨੂੰ ਪਸੰਦ ਆ ਗਿਆ ਅਤੇ ਪਹਿਲਾ ਹੀ ਪੀਸ ਉਹਨਾਂ ਦੀ ਫਿਟਿੰਗ ਵਾਲਾ ਸੀਗਾ ਅਤੇ ਬਹੁਤ ਹੀ ਪਿਆਰਾ ਪੀਸ ਉੱਭਰ ਕੇ ਆਇਆ। ਇਸ 'ਤੇ ਸਾਰਾ ਆਪਾਂ ਮਲਟੀ ਕਲਰ ਦਾ ਕੰਮ ਕੀਤਾ ਹੋਇਆ, ਬੋਟਮ 'ਚ ਆਪਾਂ ਸ਼ਰਾਰੇ 'ਤੇ ਵੀ ਵਰਕ ਕੀਤਾ ਹੋਇਆ ਅਤੇ ਕਮੀਜ਼ 'ਤੇ ਆਪਾਂ ਸਾਰਾ ਹੈਵੀ ਕੰਮ ਕੀਤਾ ਹੋਇਆ। ਡਿਜ਼ਾਈਨ ਵੀ ਬਹੁਤ ਪਿਆਰਾ ਹੈ, ਪੂਰਾ ਫਰੈਸ਼ ਪੀਸ ਪਿਆ ਸੀ ਆਪਣੇ ਕੋਲ ਅਤੇ ਨਾਲ ਦੀ ਨਾਲ ਉਹ ਬੁੱਕ ਕਰਕੇ ਲੈ ਗਏ ਅਤੇ ਕਹਿੰਦੇ ਭਾਜੀ ਸਾਡਾ ਵੀ ਕੰਮ ਹੋ ਗਿਆ ਅਤੇ ਇੰਦਰ ਮੈਡਮ ਦੀਆਂ ਚਾਰ ਮਿਸ ਕਾਲਾਂ ਆਈਆਂ ਹੋਈਆਂ ਅਤੇ ਜਦੋਂ ਮੈਂ ਉਹਨਾਂ ਨੂੰ ਬੈਕ ਕਾਲ ਕੀਤੀ, ਕਹਿੰਦੇ ਭਾਜੀ ਸ਼ੁਕਰ ਹੈ ਤੁਸੀਂ ਫੋਨ ਚੱਕ ਲਿਆ, ਮੈਂ ਪਾਰਟੀ 'ਚ ਹੀ ਹਾਂ, ਤੁਹਾਡਾ ਸੂਟ ਪਾਇਆ ਹੋਇਆ ਅਤੇ ਮੇਰੀ ਸਹੇਲੀ ਨੂੰ ਯਕੀਨ ਨਹੀਂ ਆਉਂਦਾ ਕਿ ਇਹ ਸੂਟ ਤੁਸੀਂ ਬਣਾਇਆ, ਤਾਂ ਇਹ ਨਾਲ ਇੱਕ ਵਾਰ ਗੱਲ ਕਰ ਲਓ। ਅਤੇ ਜਦੋਂ ਉਹਨਾਂ ਦੇ ਫਰੈਂਡ ਨੇ ਗੱਲ ਕੀਤੀ ਤਾਂ ਉਹਨਾਂ ਦੇ ਕਾਲਜੇ ਨੂੰ ਠੰਡ ਪੈ ਗਈ। ਕਹਿੰਦੇ ਭਾਜੀ ਤੁਹਾਡੀ ਆਵਾਜ਼ ਬਸ ਵੀਡੀਓ 'ਚ ਸੁਣੀ ਸੀਗੀ ਅਤੇ ਅੱਜ ਤੁਹਾਡੇ ਨਾਲ ਗੱਲ ਵੀ ਕਰ ਲਈ ਅਤੇ ਜਦੋਂ ਮੌਕਾ ਮਿਲਿਆ ਆਪਾਂ ਤੁਹਾਡੇ ਦਰਸ਼ਨ ਵੀ ਕਰਨੇ ਆ। ਮੈਂ ਕਿਹਾ ਮੈਮ ਜ਼ਰੂਰ ਆਇਓ। ਅਤੇ ਕਹਿੰਦੇ ਭਾਜੀ ਬਹੁਤ ਸੋਹਣਾ ਸੂਟ ਬਣਾਇਆ, ਮੈਂ ਤੈਨੂੰ ਬਾਰ-ਬਾਰ ਪੁੱਛ ਰਹੀ ਹਾਂ ਕਿ ਕਿੱਥੋਂ ਬਣਵਾਇਆ, ਮੈਨੂੰ ਵੀ ਸੇਮ ਸੂਟ ਤੁਸੀਂ ਮਹਿਰੂਨ ਕਲਰ 'ਚ ਰੈਡੀ ਕਰਕੇ ਦੇਣਾ। ਸੋ ਉਹਨਾਂ ਦਾ ਆਪਾਂ ਮਹਿਰੂਨ ਕਲਰ 'ਚ ਇਹ ਰੈਡੀ ਕਰਨਾ ਦੇਤਾ। ਡਿਜ਼ਾਈਨ ਬਹੁਤ ਸੋਹਣਾ ਹੈ, ਲਵੈਂਡਰ ਕਲਰ 'ਚ ਬਣਾਇਆ ਹੋਇਆ, ਸਾਰਾ ਹੱਥ ਦੀ ਕਢਾਈ ਨਾਲ ਕੰਮ ਕੀਤਾ ਹੋਇਆ, ਗਰਾਰਾ ਸੂਟ ਰੈਡੀ ਕੀਤਾ ਹੋਇਆ, ਪਿਓਰ ਨੈਚੁਰਲ ਕਰੇਪ ਸੂਟ ਦਾ ਫੈਬਰਿਕ ਆਏਗਾ। ਦੁਪੱਟਾ ਦੁਪੱਟਾ ਤਾਂ ਬਹੁਤ ਹੀ ਜ਼ਿਆਦਾ ਸੋਹਣਾ, ਉਹਨਾਂ ਨੇ ਦੁਪੱਟੇ ਦੀ ਤਾਂ ਬਹੁਤ ਹੀ ਤਾਰੀਫ ਕੀਤੀ। ਹੁਣ ਮੈਂ ਤੁਹਾਡੇ ਮੂੰਹ 'ਚੋਂ ਵੀ ਦੁਪੱਟੇ ਦੀ ਤਾਰੀਫ ਸੁਣਨਾ ਚਾਹੁੰਦਾ। ਫੋਰ ਸਾਈਡ ਆਪਾਂ ਕੱਟ ਵਰਕ ਫਿਨਿਸ਼ਿੰਗ ਬਾਰਡਰ ਬਣਾਈ ਹੋਈ ਹੈ, ਵਿੱਚ ਆਪਾਂ ਬੂਟੀਆਂ ਪਾਈਆਂ ਹੋਈਆਂ। ਸੋ ਕਮੈਂਟ ਕਰਕੇ ਜ਼ਰੂਰ ਦੱਸਣਾ ਇਹ ਆਰਟੀਕਲ ਕਿੱਦਾਂ ਦਾ ਲੱਗਿਆ। Thank you so much.